ਉਧਰ ਲਾਇਆ, ਉਧਰ ਹੀ ਇੱਧਰ ਲਾਇਆ, ਫਿਰ ਉੱਥੇ ਕੋਲ ਰੱਖਣਾ ਟੂਲ ਦੇ ਸਮਾਨ। ਮੇਰੇ ਵੱਲੋਂ ਜੀ ਵੀਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੇਰੇ ਵੀਰ ਜਿਉਂਦੇ ਰਹੋ। ਤੇ ਆਪਾਂ ਜੀ ਤਿਆਰੀ ਕਰ ਰਹੇ ਹਾਂ ਬਾਹਰ ਦੀ, ਪੂਰੀ ਫੁੱਲ ਤਿਆਰੀ ਆਪਣੀ। ਰੁਕ ਜਾ, ਇੱਧਰ ਆ, ਰੁਕੀ ਇੱਕ ਮਿੰਟ। ਪਹਿਲੇ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਜੇ ਤੂੰ ਇਸ ਤਰ੍ਹਾਂ ਕੰਮ ਕਰੇ ਤੇ ਤੂੰ ਅੱਜ ਨੂੰ ਤਰੱਕੀ ਨਾ ਕਰ ਜਾਵੇਂ।
ਕਿਵੇਂ?
ਤਰੱਕੀ ਹੋ ਜਾਏ ਕਿ ਨਹੀਂ ਤੇਰੀ?
ਤਰੱਕੀ ਤੇ ਹੀ ਪਿਆ ਹੈ।
ਹੋਈ ਨਹੀਂ ਨਾ ਪਈ, ਤੂੰ ਕੰਮ ਹੀ ਨਹੀਂ ਕਰਨਾ।
ਕੰਮ ਕਰਦਾ ਤਾਂ ਸਤਿ ਸ੍ਰੀ ਅਕਾਲ ਬੁਲਾ ਅੱਗੇ।
ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ। ਅੱਛਾ, ਇਹ ਬੰਦਾ ਆਇਆ ਜੀ ਆਪਣੇ ਕੋਲ ਅੱਜ ਕਿੰਨੇ ਦਿਨਾਂ ਬਾਅਦ ਆਇਆ?
ਹੋ ਗਏ ਪੰਦਰਾਂ ਦਿਨ।
ਪੰਦਰਾਂ ਦਿਨਾਂ ਬਾਅਦ ਕੱਲਾ ਰੰਗ ਤੇ ਹੀ ਆਇਆ, ਬਸ ਰੰਗ ਕਰਾਉਣ ਹੀ ਆਇਆ। ਉਹ ਜਾਂਦਾ ਮੈਨੂੰ ਨਾ ਅਹ ਜਦੋਂ ਮੈਂ ਨਹਾਉਣਾ ਹੁੰਦਾ ਨਾ ਤਾਂ ਮੈਂ ਪੈਰ ਆਪਣੇ ਨਾ ਮਲਾਂ, ਮੈਨੂੰ ਔਖਾ ਹੀ ਬੜਾ, ਉੱਲੋ ਹੀ ਬਹੁਤ ਆਉਂਦੀ ਵੀ ਯਾਰ ਪੈਰ ਮੇਰੇ ਉਵੇਂ ਲਿਬੜੇ, ਮੈਂ ਆਪ ਨਹਾ ਲਿਆ। ਇਹਨੇ ਇਹ ਹਿਸਾਬ ਲਾ ਕੇ ਲੈ ਕੇ ਜਾਣੀ ਆ ਤੇ ਮਸ਼ੀਨ ਦੇ ਥੱਲੋਂ ਸਾਫ਼ ਸੁਥਰੀ ਕਰਾਂਗੇ, ਤੋਂ ਰੰਗ ਕਰਾਂਗੇ, ਕੱਪੜੇ ਨੇ ਬਦਲਨੇ ਆ ਤੇ ਫਿਰ ਚੰਗਾ ਲੱਗੇਗਾ। ਤੇ ਇਸ ਕਾਰਨ ਇਹ ਆਇਆ ਬੰਦਾ, ਨਹੀਂ ਤੇ ਅਜੇ ਵੀ ਨਹੀਂ ਆਉਣਾ ਸੀ, ਉਹ ਵੀ ਮਿੰਨਤਾਂ ਮੁੰਨਤਾਂ ਨਾਲ ਹੀ ਆਇਆ।
ਹੂੰ।
ਤੇ ਇੰਨੇ ਦਿਨ ਕਿੱਥੇ ਰਿਹਾ ਤੂੰ, ਕਿਵੇਂ ਕੱਟੇ ਦੇਣੇ ਨੇ?
ਕੱਟੇ ਕਰੇ ਕੱਟੇ ਨੇ।
ਕਿਵੇਂ
ਐਵੇਂ ਬਸ ਕੰਮ ਕਰਦੇ।
ਉਹ ਉੱਤੇ ਬਣਾਉਣ ਵਾਲਾ ਪਿਆ ਹੈ।
ਕੰਮ ਕਿਹੜਾ ਕਿਹੜਾ ਲੱਗਾ ਰਿਹਾ? ਕੀ ਮਾੜੇ ਉੱਚੀ ਬੋਲ ਲੈ ਸਾਂ ਤਾਂ ਵੀ ਕੋਈ ਕੰਮ ਕਰ ਤਾਂ ਲੱਗਾ ਰਿਹਾ ਹੋਵੇਗਾ।
ਕੁਛ ਨਹੀਂ। ਕੁਛ ਨਹੀਂ। ਕੰਮ ਕੁਛ ਨਹੀਂ, ਬਸ ਦੋ ਤਿੰਨ ਦਿਹਾੜੀਆਂ ਲਾਈਆਂ ਮਿੱਟੀ ਨਾਲ।
ਅੱਛਾ, ਬਾਕੀ ਬੁੱਢੇ ਨਾਲ ਲੜਾਈ ਕੀਤੀ ਵਾਧੂ?
ਕਿੰਨੇ ਨਾਲ?
ਬੁੱਢੇ ਨਾਲ ਇੱਥੇ ਮਾੜਾ ਮਾੜਾ ਮਾਰਦੇ ਬਸ ਰੰਗ ਨਹੀਂ ਪੜਨਾ, ਬਸ ਉੱਤੇ ਜੰਗਾਲ ਤੇ ਲਾਣਾ ਜਿਹੜਾ ਜਿਵੇਂ ਆ ਚ ਪਾਪੜੀਆਂ ਜਿਹਾ ਹੈਗਾ ਵੇਖੀ।
ਨਾ ਨਾ ਦਾ ਬੋਲੇ ਤਾਂ ਜਗਾਲ ਹੀ ਤੇਰਾ ਲਾ ਦਾ ਵੇਖ ਤੇਰਾ ਕਮਾਈ ਤੁਰਾਣਾ।
ਹਾਂ, ਤੇ ਚੱਲ ਚਲਾ ਕੰਮ।
ਬਰੇ ਆ ਬਿੱਟੂ ਪਿੱਛੇ ਵੇਖੀ। ਪਿੱਛੇ ਤੋਂ ਉਹਦਾ ਹਾਂ।
ਇੱਕ ਮਿੰਟ ਬੰਦ ਕਰੀ। ਇਧਰ ਪੰਮਾ ਬਾਈ ਆਇਆ। ਪੰਮਾ, ਸਤਿ ਸ਼੍ਰੀ ਅਕਾਲ ਬੁਲਾ।
ਹੂੰ।
ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ।
ਅੱਜ ਤਾਂ ਪੰਮਾ ਕੱਛੇ 'ਚ ਹੀ ਆਇਆ ਫਿਰਦਾ,
ਹਾਂ, ਖੁੱਲਾ ਹੀ ਕੰਮ ਹੈ।
ਖੁੱਲਾ ਹੀ ਅੱਜ।
ਹਾਂ।
ਤੇ ਪਜਾਮਾ ਪਾਉਣ ਦੀ ਕਿਉਂ ਨਹੀਂ ਕੋਸ਼ਿਸ਼ ਕੀਤੀ?
ਉਹ ਨਾ ਗਰਮੀ ਬੜੀ ਲੱਗਦੀ ਹੈ।
ਗਰਮੀ ਕਰਕੇ ਤੇ ਹੁਣ ਤਾਂ ਲੱਤਾਂ ਕਾਲੀਆਂ ਹੋ ਜਾਣਗੀਆਂ।
ਇਹ ਖੁੱਲੀ ਹਵਾ ਮਿਲ ਜਾਂਦੀ ਹੈ।
ਅੱਛਾ, ਖੁੱਲੀ ਹਵਾ।
ਉਹਨੇ ਤੇਰਾ ਮੰਮੀ ਭੁੱਲਾ ਹਰਨਾ ਥੱਲੇ ਕੁੜੀ ਕੱਛਾ ਪਾ ਪਾ ਕੁੜੀ।
ਤੁਸੀਂ ਬੁਲਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰਾ ਮਰੇ ਫੜ ਲਤਾ ਆਂਦਾ ਆਂਦਾ।
ਵੀਰ ਜੀ, ਆਪਾਂ ਨੂੰ ਇੱਕ ਫੋਨ ਆ ਗਿਆ ਸੀ ਵਿੱਚ ਤੇ ਆਪਾਂ ਇਸ ਕਰਕੇ ਥੋੜਾ ਜਿਹਾ ਬਲੌਗ ਜਿਹਾ ਉੱਖੜ ਖੜ ਗਿਆ। ਤੇ ਆਪਣਾ ਜੀ ਬਾਹਰ ਦੀ ਤਿਆਰੀ ਹੋ ਗਈ ਜੀ ਫੁੱਲ, ਤੇ ਆਪਾਂ ਮਸ਼ੀਨਾਂ ਨੂੰ ਪੇ- ਪੇਂਟ ਵਗੈਰਾ ਮਾੜਾ ਮੋਟਾ ਮਾਰਨਾ ਜਿੱਥੇ ਉੱਡਿਆ। ਅਸੀਂ ਮਥਾੜੂ ਨੂੰ ਮਾਰਿਆ ਸੀ ਪੇਂਟ ਤੇ ਉਹਦੇ 'ਚ ਥੋੜਾ ਜਿਹਾ ਦੂਜਾ ਕਾਸਟਿਕ ਵਗੈਰਾ ਮਾਰਿਆ ਸੀ, ਕਾਸਟਿਕ ਕਰਕੇ ਉਹਦਾ ਪੇਂਟ ਜਿਹਾ ਉਤਰ ਗਿਆ ਕਿਤੇ ਕਦੋਂ, ਉਹ ਮਾਰਨਾ। ਤੇ ਪੂਰੀਆਂ ਮੰਡੀਆਂ ਪਾ ਰਿਹਾ। ਕੀ ਕੀ ਕਰਨ ਲੱਗਾ ਆਪਾਂ? ਮੈਂ ਸਮਾਨ ਪੂਰਾ ਨੇ ਕੱਢ ਲਿਆ ਮਸ਼ੀਨਾਂ ਦਾ, ਵਾਲ ਵੂਲ ਵਗੈਰਾ, ਕਿਹੜਾ ਕਿੱਧਰ ਕਰਨਾ, ਕਿਹੜਾ ਕਿੱਧਰ ਕਰਨਾ। ਰਾੜਾਂ ਕਿੰਨੀਆਂ ਕੀਤੀਆਂ ਈ?
ਇਹ ਤਾਂ ਕਰਨਾ ਹੈ ਬੰਦੇ, ਇਹ ਤਾਂ ਸਾਰਾ ਸਮਾਨ ਕੱਢਾ ਚਾਰ ਮਹੀਨੇ।
ਅੱਛਾ ਗੁਰੂਆ, ਬੈਰਿੰਗ ਬੂਰਿੰਗ ਬੜੇ ਕੱਢੀ ਫਿਰਨਾ, ਕਿਹੜੇ ਕਿਹੜੇ ਕੁਆਲਿਟੀਆਂ ਦੇ ਲਈ ਫਿਰਦਾ? ਕੋਈ ਆਰ ਆਰ ਬੀ ਦਾ ਹੀ, ਕੋਈ ਕਿਹੜਾ ਹੀ, ਕੋਈ ਏ ਏ ਬੀ ਦਾ ਹੀ, ਕੋਈ ਕਿੱਥਾ ਇੰਨੇ ਬੈਰਿੰਗ ਹੈ ਅਜੇ ਕਿੱਧਰੋਂ?
ਇਧਰੋਂ ਹੀ ਆਏ ਗੰਨੇ।
ਤੇ ਮੰਗੀ ਬਾਬੇ ਦੀ ਗੋਟੀ ਹਾਰੀ ਵਿੱਚ ਰਲਾ ਦਿੱਤੀ ਕਿੱਟ ਦੇ।
ਉਹਦਾ ਤੂੰ ਹੁੰਦਾ ਆਦਮੀ ਕਰੋ।
ਫਿੰਗਰਾਂ ਫੁੰਗਰਾਂ ਲੋਕ ਪਾਸਿਆਂ। ਬਾਕੀ ਬਾਈ ਜੀ ਇਹਨੇ ਤਾਂ ਪੂਰਾ ਰਾੜਾਂ ਰੂੜਾਂ ਹੀ ਕਰ ਦਿੱਤੀਆਂ ਸਾਰੀਆਂ ਇਕੱਠੀਆਂ। ਤੇ ਆਪਾਂ ਜੀ ਪੇਂਟ ਆ ਰਿਹਾ ਤੇ ਫਿਰ ਪੇਂਟ ਮਾਰਦੇ, ਇਹਨੂੰ ਵੀ ਮਾਰਨਾ ਸੀ। ਹੁਣ ਇਹਨੂੰ ਆਪਣੇ ਇੱਕ ਲੀਟਰ ਹੀ ਲਿਆਂਦਾ ਜੀ ਇਹਦੇ ਵਾਸਤੇ। ਇਹਨੂੰ ਆਪਾਂ ਪੇਂਟ ਮਾਰਨਾ ਜੀ, ਆਹ ਹੀ ਮਾਰਨਾ ਇਹਨਾਂ ਕੋ। ਬਾਕੀ ਤਕਰੀਬਨ ਸਹੀ ਆ ਇਹ। ਹੁਣ ਟਾਈਮ ਨਹੀਂ ਹੈਗਾ, ਟਾਈਮ ਤੇ ਡਿਪੈਂਡ ਆ। ਗੋਰਿਆ ਏ, ਉਹ ਆਪਣੇ ਛਿਆਲੀ ਹੁਣ ਵੇਖ ਲੈ ਕੋਈ ਉਹਦੇ ਚ ਨਿਬੇੜ ਦੇਣਾ ਬਸ, ਇਸ ਤਰ੍ਹਾਂ ਮਾੜਾ ਮਾੜਾ ਸਾਫ਼ ਕਰ ਦੇ। ਤੇ ਆ ਛਿਆਲੀ ਸੌ ਇੱਧਰ ਲੈ ਪਹਿਲਾਂ ਗ੍ਰੈਂਡਰ ਇੱਧਰ, ਪਹਿਲੇ ਇਹਨੂੰ ਮਾਰਨਾ ਫਿਰ ਇਹਨੂੰ ਮਾਰਾਂਗਾ। ਇਹੋ ਆਹ ਚੀਜ਼ਾਂ ਪੱਟਦੇ ਕੱਲੀਆਂ ਬਸ, ਜਿਵੇਂ ਆਹ ਵੇਖੀ, ਆਹ ਆਹ ਚੀਜ਼ਾਂ ਹੀ ਕਰਦੇ ਸੈੱਟ। ਕੀ ਹੋ ਗਿਆ? ਆਪਾਂ ਬਣਾਤਾ ਇਹ ਜੁਗਾੜ ਆ ਕੰਪਰੈਸ਼ਰ ਵਾਲਾ। ਆ ਇੱਧਰ ਟੈਂਕੀ ਪਈ ਆ, ਇੱਧਰ ਕੰਪਰੈਸ਼ਰ ਆ, ਆਹ ਮੋਟਰ ਤੇ ਉਹ ਜੁਗਾੜ ਲਾਤਾ ਜੀ ਹਵਾ ਵਾਲਾ, ਉਹ ਇੱਥੇ ਰੱਖਤਾ ਆਪਾਂ ਚੁੱਕ ਕੇ। ਹੁਣ ਆਪਾਂ ਇਹਦੇ ਨਾਲ ਮਾਰਾਂਗੇ ਜੀ ਪੇਂਟ ਵਗੈਰਾ ਮਸ਼ੀਨ ਨੂੰ ਜਿੱਥੇ ਜਿੱਥੇ ਕੋਈ ਵੱਜਣ ਵਾਲਾ। ਬਾਕੀ ਤਕਰੀਬਨ ਸਹੀ ਆ।
ਲੱਗ ਕੁੜੀ ਹੈ ਪੈਂਟ ਲੱਗ ਉਹ ਮੈਂ ਪੈਂਟ ਤੁਮਾ ਕਰਾਂਗਾ
ਹੈਂ, ਕਿਵੇਂ, ਕਿੱਥੋਂ
ਮੈਂ ਛੁੱਟ ਗਿਆ ਵੇ।
ਕਿੱਥੋਂ?
ਆਹ ਲੈ ਸਲਾਤਲਾਂ ਚ ਖਿੱਚੀ ਪੈਂਚ ਇੱਥੇ ਕਿਆ ਲੱਗੀ ਨਾਲ ਆਹ ਹੱਡ ਗਈ।
ਹੂੰ ਤਾਰ ਹਟ ਗਈ,
ਹਾਂ, ਮੈਂ ਭੈਣ ਚੋਦਾ ਵਾ ਛੱਡ ਗਈ ਤੇ ਚੱਲਦਾ ਪਿਆ।
ਹੁਣ ਚੱਲਦਾ ਕਿ ਨਹੀਂ ਵੇਖੀ। ਯਾਰ ਗਿੱਲੇ ਥਾਂ ਤੇ ਨਾ ਰੱਖ ਤੂੰ,
ਲੈ ਗਈ ਲੱਕ ਹੋਣੇ
ਕੱਲੀ ਕੱਲੀ ਕਰਦੀ ਨਾ।
ਪੱਟੇ ਵੀ ਰੱਖੇ।
ਬਾਕੀ ਜੀ ਆਪਣਾ ਇੱਧਰ ਤਕਰੀਬਨ ਗ੍ਰਾਈਂਡਰ ਵਗੈਰਾ ਵੱਜ ਚੁੱਕਾ ਹੈ। ਆ ਦੇਖੋ ਸਾਹਮਣੇ ਆ, ਇਹਨਾਂ ਕੋ ਰਹਿ ਗਿਆ, ਮਾਰ ਕੇ ਤੇ ਫਿਰ ਮਾਰਦੇ ਜੀ ਇਹਨੂੰ ਪੇਂਟ। ਤੇ ਆਪਾਂ ਹੁਣ ਇਹ ਕਰਨਾ, ਉਹ ਤਾਰ ਲਾ ਲੈ ਉੱਧਰੋਂ। ਆਹ ਮੋਟਰ ਵੀ ਹੁਣ ਵਿੱਚ ਆਪਾਂ ਚਲਾ ਦੇਣੀ ਹੈ।
ਲੱਗ ਗਈ ਮੈਂ ਠੋਕ ਨਹੀਂ ਮਾਰ ਯਾਰ, ਮੈਨੂੰ ਬਸ ਨਹੀਂ ਹੁੰਦੀ।
ਹੂੰ ਐਵੇਂ ਚੇਪੀ ਥੋੜਾ ਲੱਗਦੀ ਪਈ ਏ,
ਲਾ ਨਹੀਂ ਆਪਾਂ ਦੇਖੇ ਸੀ ਮੋਰਾ ਕਿੱਥੇ ਸੀ?
ਹੋਰ ਕਿਉਂ ਨਾ ਕਰੈਕ ਹੋਵੇ। ਆ ਜੀ ਇਹ ਬੰਦੇ ਨੂੰ ਬਿਲਕੁਲ ਵੀ ਡਰ ਨਹੀਂ ਲੱਗ ਰਿਹਾ। ਕਰੈਕ ਹੈਗੀ ਤਾਰ ਹੈ, ਸਿਆਪਾ ਪਾਵੇਂਗਾ ਤੇਰੇ ਹੱਥ ਨੂੰ ਲੱਗ ਜਾਣੀ।
ਪੈਂਚਰ ਲੈਣਾ।
ਉਹ ਤਾਰ ਲਾ ਆਣੇ ਉਧਰੋਂ, ਦੋਵੇਂ ਤਰ੍ਹਾਂ ਫੜ ਲੈ, ਇਕੱਠੀਆਂ ਫੜ ਲੈ, ਫਿਰ ਦੋਵੇਂ ਫੜ ਲੈ।
ਲਾ ਮੰਨਦਾ ਹਰ ਕਿਵੇਂ
ਹੂੰ ਤਰੀਕੇ ਨਾਲ ਹੱਥ ਨਾਲ ਲਾ ਜ਼ਿਆਦਾ, ਮੇਰੇ ਕੋਲ ਉਧਰ ਨਾ ਭੱਜਣਾ ਪਵੇ। ਤਾਰਾਂ ਲਾਉਣਾ,
ਤਿਆਰ ਤਿਆਰ ਹੀ ਖੜਾ ਹੈ।
ਤਾਰਾਂ ਲਾਉਣਾ ਭੱਜਣਾ ਹੋਵੇ ਕਿਤੇ। ਪੰਮੇ ਨਾਲ ਡਿਊਟੀ ਦੇਣੇ, ਟੂਲ ਬਣਾਉਣਾ ਇਹਨੇ ਇੱਕ। ਪੰਮੇ ਬਣਾ ਲਾਂਗਾ ਟੂਲ।
ਉਹ ਪੱਟ ਲਾ ਹੱਕ ਬਣਾ ਦੇ ਇਹ ਪੱਟ ਹੱਕ
ਕਿਵੇਂ ਪੱਟ ਕੇ ਨਹੀਂ ਬਣਾਉਣਾ ਹੀ, ਚਾਦਰ ਤੇ ਮੈਂ ਦੱਸ ਦੇਣਾ ਵਾਧੂ ਆਪਣੇ ਹੈਗੀਆਂ ਨੇ। ਹੈਂ
ਸਾਰਾ ਯਾਤਰੀ ਉਹ ਨਾ ਮਾਂ ਦਾ ਕਰੀਏ। ਉਹ ਆਵੇ ਬਈ ਚਾਰ।
ਹਮਾਨ ਕਰਨੇ ਆ।
ਆਣੇ ਇੱਕ ਮਿੰਟ ਰੁਕ ਜਾ।
ਅੱਜ ਆਪਾਂ ਟਾਇਰ ਲਿਆ ਨਵਾਂ ਬੀ ਕੇ ਟੀ ਦਾ, ਜੋੜੀ ਲਿਆਂਦੀ ਆ ਤੇ ਚੜਾਉਣ ਲੱਗੇ ਹੁਣ। ਉਹ ਵਿੱਚ ਦੇ ਕੇ ਤੇ ਆਪਾਂ ਬੀ ਕੇ ਟੀ। ਪਰ ਮੈਂ ਦੋ ਐਡੀ ਭਾਰੀ ਰਾੜ ਚੁੱਕਦਾ,
ਲੱਭਣੇ ਕਿੰਨੇ ਲੱਭਣੇ
ਚੱਕੋ ਦੋਵੇਂ ਜਣੇ ਦੱਸ ਕੇ
ਨਹੀਂ
ਉਹ ਇਕੱਠਾ। ਚਲੋ
ਖੜੇ ਖੜੇ
ਚਲੋ
ਤੇ ਮੈਂ ਘਰ ਚੱਕੀ ਚੱਲ।
ਚੁੱਕ, ਲਾਓ ਨਟ। ਆ ਲਿਆਂਦਾ ਜੀ ਇੱਕ ਟਾਇਰ, ਇੱਕ ਹੋ ਗਈ ਸਟਿੱਪਣੀ ਆਪਣੀ। ਤੇ ਤੁਹਾਨੂੰ ਪਤਾ ਹੀ ਜਿੱਦਾਂ ਕਿ ਬਾਹਰ ਟਾਇਰਾਂ ਦੇ ਬਿਨਾਂ ਮਸ਼ੀਨ ਦਾ ਕੋਈ ਹਾਲ ਨਹੀਂ ਹੈ। ਬਾਕੀ ਆਪਾਂ ਬੀ ਕੇ ਟੀ ਦਾ ਲੈ ਕੇ ਆਏ, ਟਾਇਰ ਦੱਸਦੇ ਬਹੁਤ ਵਧੀਆ। ਫੋਨ ਤਾਂ ਕਰ ਆ ਲਾ ਪੱਤੀਆਂ। ਅੱਜ ਆਪਾਂ ਦਸ਼ਮੇਸ਼ ਦਾ ਵੀ ਥ੍ਰੈਸ਼ਰ ਹੈ ਬੰਨ ਤਾਂ ਅੱਗੇ ਬਾ ਪੱਤੀਆਂ ਲਾਉਂਦੇ ਆ। ਤਾਰਾ ਇੱਧਰ ਕਰ ਲੈ, ਕਰੰਟ ਨਾ ਹੋਵੇ ਵਿੱਚ। ਪੱਤੀ ਉਧਰ ਕਿਹੜੀ ਤੇ ਇੱਧਰ ਕਿਹੜੀ ਏ?
ਦੋ ਮੇਰੇ ਕਰ ਲਓ, ਮੇਰਾ ਹੈ
ਜਿਹੜੀ ਵੱਡੀ ਮਾੜੀ ਉਹ ਉਧਰ ਦੀ ਵੇਖਾਂ, ਜਿਹਦਾ ਮੋਰਾ ਉੱਚਾ ਆ ਉਧਰ ਦੀ ਆ, ਉਧਰ ਦੀ ਆ। ਕਾਸ ਇੱਥੇ
ਠੰਡਾ ਦਾ ਲੈਣ ਦੇ
ਠੰਡਾ ਹੀ ਏ, ਇਹਦਾ ਕੀ ਗਰਮ ਏ।
ਨਾੜ ਕਿੱਥੇ ਪੈ ਜਾਂਦੇ
ਨਾੜ ਚਾਰ ਸੌ ਤੇ ਫੜ ਜਾਂ ਉੱਨੀ ਤੇ ਫੜ ਲੈ ਦੋ। ਪਰ ਮੈਂ ਤਾਂ ਨਾੜ ਲੱਭ ਕੇ। ਇੱਧਰ ਬਾਈ ਜੀ ਗੋਰਾ ਬਾਈ ਲੱਗਿਆ ਪੇਂਟ ਕਰਨ, ਜਿਹੜਾ ਆਪਣਾ ਰਹਿ ਗਿਆ ਸੀ ਪਹਿਲੋਂ ਵਿੱਚੋਂ ਵਿੱਚੋਂ। ਇਹਦੇ ਥੱਲੇ ਮਾਰੀ ਬੈਗ ਮਾੜਾ ਜਿਹਾ, ਉਹ ਉੱਥੇ ਇੱਥੇ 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 ਉਹ ਰੈਡੀਟਰ ਕੋਲ ਇੱਥੇ ਵੇਖ, ਤੈਨੂੰ ਦਿਸਦਾ ਪੈਣਾ
ਕਿੱਥੇ ਲੱਗ ਲੱਗ
ਮਾੜਾ ਵਾਹਵਾ ਨੱਪੀ, ਛੇਤੀ ਨਿਬੜਦਾ ਜਾਏਗਾ।
ਉੱਥੇ ਇੱਕ ਢੇਰੀ ਬਣ ਜਾਂਦੀ।
ਨਹੀਂ ਮਾੜਾ ਪਵਾਈ ਵੀ ਨਾ। ਤੇ ਬਾਕੀ ਤਕਰੀਬਨ ਆਪਣਾ ਕੰਮ ਰੈਡੀ ਹੈ। ਇੱਧਰ ਵੀ ਅੱਗੇ ਸਕੰਜਾ ਕੱਸਿਆ ਪਿਆ ਤੇ ਸਮਾਨ ਵਗੈਰਾ ਰੱਖਾਂਗੇ। ਤੇ ਆਹ ਇੱਕ ਦੇਸੀ ਜੁਗਾੜ ਅਸੀਂ ਲਾਇਆ ਜੀ, ਟੈਂਕੀ ਇੱਧਰ ਪਈ ਆ, ਮੋਟਰ ਉੱਧਰ ਪਈ ਆ, ਕੰਪਰੈਸ਼ਰ ਇੱਥੇ ਲੱਗਾ, ਬਾਕੀ ਇੱਕ ਦੂਸਰਾ ਪਾਣੀ ਸਪੈਸ਼ਲ ਜਾਓ ਪਿਆ। ਤੇ ਪੱਤੀਆਂ ਪੁੱਤੀਆਂ ਲਾਈਆਂ ਨਵੀਆਂ ਤੇ ਪੰਮਾ ਸਮਾਨ ਬਹੁਤ ਇਕੱਠਾ ਕਰੀ ਫਿਰਦਾ। ਇਹ ਰਿਵਟਾ ਪੜਤੀ
ਹੋਰ
ਇਹ ਕਿੰਨੇ ਪਾਵੇਗਾ?
ਆਹ ਵੇ ਡੱਬਾ ਬਣਾਈ ਬੈਠਾ
ਅੱਛਾ, ਇਹ ਸੌ ਰਿਵਟੇ, ਉਹ ਦੋ ਸੌ।
ਓਹੋ,
ਹੋਰ ਆਪਾਂ ਲੈਣੀ ਵੀ ਫਿਰ ਉੱਥੋਂ ਲੈ ਲਵਾਂਗੇ। ਠੀਕ ਹੈ,
ਮੈਂ ਹੁਣ ਬਣਾ ਕੇ ਦੇ ਸਮਾਨ
ਉਹੀ ਗੱਲ ਹੈ। ਨਹੀਂ ਤੂੰ ਬੰਦਾ ਹਿੰਮਤੀ ਆਪਣੀ ਛੋਟੇ ਰਵੜਾ ਕੋ ਨਹੀਂ ਚੇਤਾ ਕਰਾ ਦੀ ਚੰਗਾ।
ਤੂੰ ਨਹੀਂ ਲੈਂਦੀਆਂ
ਕਿੱਥੇ ਗਿਆ ਨੇ? ਬਾਕੀ ਇੱਕ ਲੀਟਰ ਇਹਨੂੰ ਬੁਲਾਈਏ ਯਾਰ ਰੰਗ।
ਚਾਵੇ ਤੇ ਮੈਂ ਸਮਾਨ ਰੱਖਾਂ ਉੱਤੇ।
ਆਹ ਕਰਮਾਂ ਵਾਲੇ ਤਾਂ ਬੜੇ ਦਿਨ ਦੀ ਡੀਕਦੀ ਪਈ ਮੈਨੂੰ, ਰੰਗ ਕਦੋਂ ਕਰਨਗੇ ਕਦੋਂ ਕਰਨਗੇ। ਇਹਨੂੰ ਹੀ ਕਰਦੇ ਆ ਜੀ ਆਪਾਂ ਰੰਗ, ਇਹਨਾਂ ਕੋਲ ਰਹਿੰਦਾ ਇੱਕ ਲੀਟਰ ਲਿਆਏ ਇਹਦੇ ਵਾਸਤੇ। ਬਾਕੀ ਆਪਾਂ ਕਰਾਂਗੇ ਬਾਅਦ ਚ ਕਰਾਂਗੇ ਜੀ, ਇਹਨੂੰ ਓਰੀਜਨਲ ਕਰਾਂਗੇ। ਇੱਕ ਵਾਰੀ ਹੁਣ ਮਾੜਾ ਜਿਹਾ ਥੋੜ੍ਹਾ ਜਿਹਾ ਉੱਡਾ ਜੰਗਾਲ ਕਰਕੇ ਕਰਨ ਲੱਗੇ। ਤੇ ਦਸ਼ਮੇਸ਼ ਦਾ ਵੀ ਆਪਾਂ ਵਿੱਚ ਵਿੱਚੋਂ ਪੱਟਤਾ, ਜਿੱਦਾਂ ਆਹ ਦੇਖੋ ਛਿਲੜੀਆਂ ਜਿਹੀ ਬਣੀਆਂ ਸੀ ਉਹ ਸਾਹਮਣੇ।
ਤੇ ਐਲੀਵੇਟਰਾਂ ਤੋਂ ਮਾੜੀ ਮੋਟੀ ਸਫਾਈ ਹੋ ਗਈ ਆਪਣੀ, ਤੇ ਇਹਨੂੰ ਵੀ ਆਪਾਂ ਕਰਾਂਗੇ ਪੇਂਟ। ਕੱਪੜਾ ਮਾਰ ਰੱਖਿਆ ਏ, ਉਹ ਪੱਤੀਆਂ ਕੱਸ ਕੇ ਨਾਲ ਕੱਪੜਾ ਮਾਰ ਆ।
ਉਹ ਟਾਇਰ ਕਾ ਕਰੇ ਉਹ
ਉਹ ਜਿਹੜਾ ਮਾਲਕ ਨੇ ਮਸ਼ੀਨ ਦੇ ਉਹ ਆਇਆ ਹੀ ਕੋਈ ਨਹੀਂ ਅਜੇ, ਉਹਨੂੰ ਸ਼ੌਂਕ ਹੀ ਕੋਈ ਨਹੀਂ ਮੈਨੂੰ ਲੱਗਦਾ ਯਾਰ ਮਸ਼ੀਨ ਦਾ ਵੀ ਮੈਂ ਮਸ਼ੀਨ ਰਾਣੀ ਨੂੰ ਆਪਣੀ ਨੂੰ ਐਂ ਟੌਰ ਨਾਲ ਰੱਖਣਾ। ਪਰ ਉਹਨਾਂ ਨੂੰ ਪਾ ਵਾਸ਼ਲ ਹੈਗੀ,
ਵਾਸ਼ ਕੋਲ ਲੈ ਗਿਆ।
ਵਾਸ਼ਲ ਪਾਈ ਜ਼ਰੂਰੀ ਚਾਹੀਦੀ ਆਪਾਂ ਨੂੰ,
ਵਾਸ਼ ਲੈ ਕੇ ਖੁੱਲਦਾ ਪਿਆ।
ਖੁੱਲ ਜਾਂਦਾ ਹੁੰਦਾ। ਆਹ ਲੱਗਿਆ ਸ਼ੀਤਾ, ਸ਼ੀਤਾ ਪੱਤੀਆਂ ਲਵਾ ਏ, ਪੱਤੀਆਂ ਲਵਾ ਇਹਨੂੰ। ਪੰਮਾ ਦਾ ਰਹਿਮਾਨ ਜੋੜੀ ਆਉਂਦਾ ਉਹਦੇ। ਹਾਂ, ਫਿਰ ਨਟ ਪੱਕੇ ਕਰਾਂਗੇ
ਨਟ ਦੋ ਹੋਰ
ਇਹਦੇ ਨਾਲ। ਸਟਿੱਪਣੀ ਕੋਈ ਨਹੀਂ ਹੈਗੀ, ਸਟਿੱਪਣੀ ਤੁਹਾਨੂੰ ਦਿੰਦੇ ਆ, ਕਹੋ ਲਾਓ ਸਟਿੱਪਣੀ ਦੇ ਨਾਲ। ਉਹ ਪਈ ਉਹ ਟਰੈਕਟਰ ਵਾਲੀ ਉਹ। ਹੂੰ ਕੀ ਹੱਸਿਆ? ਸਟਿੱਪਣੀਆਂ ਬਹੁਤ ਨੇ ਆਪਣੇ ਕੋਲ, ਉੱਥੇ ਘਰੇ ਹੀ ਪਈਆਂ ਨੇ, ਇਹ ਨਾ ਸਮਝੀ ਵੀ ਕੋਈ ਨਹੀਂ ਗਿਆ ਘਰੇ।
ਪੱਤੀ ਨੂੰ ਵਾਸ਼ ਨੂੰ ਪਾ ਲੈਣੀ
ਆਖੀ ਨਾ ਵਾਸ਼ਲਾਂ ਪਾਈ ਆ, ਪਾਈ ਆ ਵਾਸ਼ਲਾਂ।
ਛੋਟੇ ਨਾੜ ਲੱਭਣੇ।
ਇਹ ਨਾਟ ਹੋਰ ਦੇਸੀ ਹੈ, ਚਾਰ ਸੁੱਤਾ।
ਆ ਫਿਰ ਖਰਾਬ ਹੋ ਜਾਂਦੇ ਨੇ
ਇਹ ਛੀਤਾ ਕਰਦਾ, ਤੂੰ ਇੱਧਰ ਆ ਲੱਖਾ, ਤੂੰ ਨਾ ਉਹ ਕੱਪੜਾ ਮਾਰ ਦੇ ਜਦੋਂ ਪੱਟ ਗਿਆ ਨਾ ਗੁਰੀ ਗ੍ਰੈਂਡਰ ਨਾਲ, ਜਾਂ ਉਹ ਮਸ਼ੀਨ ਤੇ ਮਾਰ ਦੇ ਮਾੜਾ ਮਾੜਾ ਕੱਪੜਾ। ਪਰਲੇ ਨਾਟ ਕਾਸਤੇ ਟਾਇਰ ਵਾਲੇ ਪੰਮਿਆ ਵੱਡੇ ਰਾੜ ਨਾਲ, ਝੂਠ ਨਾ ਮਾਰੀ।
ਸਾਰੇ
ਤਾਂ ਤਿੰਨ ਦਾ ਕੜਾਕਾ ਹੀ ਨਿਕਲਾ ਉਹਨੇ ਤੇ
ਉਹ ਪਰ ਜੈਕ ਜੋ ਪੱਟਿਆ ਪਿਆ।
ਹਾਂ,
ਕਿੰਨਾ ਨਟਾਂ ਦਾ ਕੜਾਕੇ ਨਹੀਂ ਕੱਢੇ ਉਹਨੇ ਛੱਡੇ।
ਇੰਨਾ ਧੱਕਾ ਨਹੀਂ ਨਾ ਕਰਨਾ ਜਿਹਨਾਂ ਦਾ ਕਰਤਾ ਜੀ।
ਨਹੀਂ ਤੇ ਹਾਰੇ ਕਹਣ ਨਾਲ ਨਹੀਂ ਉਹ ਵਾਸ਼ ਨਾ
ਕਿੰਦੇ ਇਹਦੇ ਚੈੱਕ ਕਰੋ, ਆਵੇ ਨਾਟ ਰੋਡ
ਉਹ ਜਿਹੜੇ ਆਪਣੇ ਇੰਨੇ ਲਿਫਾਫੇ ਦੇ ਨਾਲ ਹਾਰੇ ਕਹਣ ਨਾਲ ਨੇ।
ਉਹ ਪਿਛਾ ਗਿਆ
ਦੱਸ ਦੇਣਾ ਹੈ ਵੀ ਆ ਨਾਟ ਹਾਰਾ ਆਪਣੇ ਰਿਮਰ ਰੁਮਰ ਤੇ ਕਸਣ ਵਾਲਾ ਹਾਰੇ ਢਿੱਲੇ ਨੇ।
ਢਿੱਲੇ ਨਾ ਇੱਥੇ ਕਾਹ ਇਹ ਕਲਾ ਨੇ ਛੋਟੀ ਗੋਟੀ ਨਾਲ ਜ਼ੋਰ ਲਾਇਆ ਇਹਨੇ।
ਨਹੀਂ ਫਿਰ ਦੱਸ ਦੇਣਾ ਆਕਾਸ਼ ਦੇ ਨਾਟ ਇੱਕ ਉਹ ਉਹ ਕਹਣਾ ਮੋਮਬੱਤੀ ਵਾਲਾ ਜਿੱਥੇ ਗ੍ਰੈਂਡਰ ਮਾਰਨਾ ਪਰਲੇ ਪਾਸੇ ਵਿੱਚ ਆ ਸਾਫ਼ ਕਰ ਦੇ।
ਸਟਿੱਕਰ ਦਾ ਕਿਹੜੇ ਕਿਹੜੇ ਲਾਣਾ ਯਾਰ?
ਸਟਿੱਕਰ ਸਟਿੱਕਰ ਸ਼ੀਲਡ ਨਾਲ ਲਾਣੀ ਟੇਪ,
ਵੱਡੇ ਇੱਕ ਹੀ ਲੱਗਣਾ ਫਿਰ ਇਹਦੇ ਤੇ।
ਭਾਵੇਂ ਕਿਵੇਂ ਵੀ ਹੋਵੇ ਇਹਨੂੰ ਲਾਣੀ ਪੈਣੀ ਹੈ।
ਦੋ ਸ਼ਿਲਡਾਂ ਵਾਲੇ, ਦੋ ਸ਼ਿਲਡਾਂ
ਹੈਂ, ਦੋਵਾਂ ਨੇ ਇਹਨੂੰ ਕੱਲੀ ਨੂੰ ਲਾ ਦੇ,
ਇੰਜ ਕਰਨਾ ਫਿਰ ਇੱਥੇ ਕੋਈ ਚੀਜ਼ ਲੱਭ ਲੈਣਾ, ਅਖਬਾਰ ਖਬੂਰ ਹੈ।
ਅਖਬਾਰ ਲੱਭ ਲੈ, ਇਵੇਂ ਕਰ ਲੈ, ਇਵੇਂ ਕਰ ਲੈ।
ਹਾਂ, ਉਹ ਉੱਥੇ ਟੇਪ ਲਾਈ ਆ ਥੋੜੀ ਉਹ ਟੇਪ ਨਹੀਂ ਲੱਗਣੇ।
ਪੰਮਾ ਦਾ ਨਟ ਕਾਸ ਆ, ਬਾਕੀ ਚੈੱਕ ਕਰਦੇ ਜੀ ਨਟ ਕੱਸ ਕੇ ਆਇਆ ਜਾਂ ਨਹੀਂ ਆਇਆ। ਗੋਟੀ ਗੁੱਟੀ ਦੇ ਵਿੱਚ ਹੀ ਛੱਡ ਗਿਆ ਆ। ਵੀਰ ਜੀ ਆਪਾਂ ਨਾਲ ਟਾਇਰ ਨਵਾਂ ਲਿਆ ਅਠਾਰਾਂ ਚਾਰ ਤੀਹ ਦਾ, ਤੇ ਕਰਮਾਂ ਵਾਲਾ ਸਾਥ ਹੀ ਦੇਈ ਸਿਰੇ ਤੱਕ। ਅੱਗੇ ਇੱਕ ਆਪਣਾ ਟਾਇਰ ਫਟ ਗਿਆ ਸੀ, ਬਾਹਰ ਗਿਆ ਸੀ ਤੇ ਇਹਦੇ ਇਹ ਕੱਟ ਸੀ, ਇਹ ਟਾਇਰ ਨੂੰ ਇਹ ਟਾਇਰ ਆਪਾਂ ਇਕੱਲਾ ਹੀ ਬਦਲਿਆ। ਉਧਰ ਤਕਰੀਬਨ ਉਹੀ ਆ, ਉਧਰ ਵੀ ਜਾਣੀ ਕਿ ਟਾਇਰ ਹੈਗਾ ਜੀ ਪਚਾਨਵੇਂ ਪੈਸੇ ਜੀ ਸਮਝ ਲਓ ਤੁਸੀਂ, ਤੇ ਇਹ ਸੌ ਏ, ਬਸ ਇੰਨਾ ਕੁ ਫਰਕ ਹੈਗਾ।
ਕਿਵੇਂ ਵੱਜ ਗਿਆ? ਤੇ ਇਹਨਾਂ ਦਾ ਉਹ ਗੱਲ ਬਣੀ ਖੜੀ ਆ ਇਹ, ਜੋ ਫਿਲਮ ਹੈਗੀ ਨਾ ਮੇਰ ਮਿੱਤਰ ਦੀ, ਘੰਟਾ ਉਹਨੂੰ ਪਹਿਲਾਂ ਘੋਲਣ ਤੇ ਲੱਗਦਾ, ਗਿ- ਗਿੱਲੇ ਕਰਨ ਤੇ ਲੱਗਦਾ, ਫਿਰ ਅੱਧਾ ਘੰਟਾ ਘੋਲਣ ਤੇ ਲੱਗਦਾ, ਜਦੋਂ ਪੀਣ ਦੀ ਵਾਰੀ ਉਦੋਂ ਮੈਂ ਆ ਜਾਂਦਾ ਹਨਾ। ਤੇ ਉਹ ਗੱਲ ਇਹ ਵੀ ਜਦੋਂ ਜਾਂ ਸੌਖਾ ਥਾਂ ਹੋ ਗਿਆ ਨਾ, ਉੱਥੇ ਮੈਂ ਲੱਗ ਪਾਂਦਾ ਸੌੜ 'ਚ ਤੇਰੇ ਕੋਲ ਕੰਮ ਕਰਾਉਣਾ, ਇਹ ਗੱਲ ਹੈ ਨਾ।
ਉਹ ਮੈਂ ਤੁਹਾਨੂੰ ਦੱਸਾਂ ਮੈਂ ਤੇ
ਹੈਂ? ਕਿਵੇਂ?
ਉਹ ਦੱਸਾਂ ਮੈਂ ਨਹੀਂ ਕਿ ਪੰਜਾਂ ਪੰਜਾਂ ਵੜਦਾ।
ਅੱਛਾ, ਇੱਥੋਂ ਮਾਰਦੀ, ਇੱਧਰ ਕੱਢ ਦੀ ਜਗ੍ਹਾ ਟੈਂਕੀ ਕੋਲੋਂ। ਯਾਰ ਬਈ ਮੈਂ ਕਰਾਂਗਾ ਰੰਗ ਸਾਰਾ, ਤੂੰ ਕਰ ਲਈ ਵੀ।